ਲੜ ਵੀ ਪੈਣਾ ਤੇ ਲੁੱਟਣਾ ਵੀ। ਮਹਾਰਾਜ ਜੀ ਨੇ ਵਿਚਾਰ ਕੀਤੀ ਵੀ ਰਸਤਾ ਨਹੀਂ ਦੇਣਾ। ਨਹੀਂ ਜਾ ਕੇ ਭੀਮ ਚੰਦ ਤੇ ਦੂਜੇ ਰਾਜਿਆਂ ਨੂੰ, ਵਜ਼ੀਰਾਂ ਨੂੰ ਕਹਿ ਲੱਗੇ ਜੀ ਸਾਹਿਬ ਵਜ਼ੀਰਾਂ ਨੂੰ ਕਹਿ ਲੱਗੇ ਜੀ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿ ਦਿੱਤਾ ਹੈ ਕਿ ਪੌਂਟਾ ਸਾਹਿਬ ਨਹੀਂ ਲੰਘਣ ਦੇਣਾ। ਅਸੀਂ ਡਰਾਇਆ ਧਮਕਾਇਆ ਵੀ, ਪਰ ਸ਼ਾਇਦ ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਵਾਜ ਪਿਤਾ ਜੀ ਨਹੀਂ ਮੰਨੇ। ਉਸ ਵੇਲੇ ਇਹਨਾਂ ਨੇ ਵਿਚਾਰਿਆ ਵੀ ਜੇ ਅਸੀਂ ਉੱਪਰੋਂ ਦੀ ਵਲ ਖਾ ਕੇ ਜਾਂਦੇ ਹਾਂ, ਉਹ ਤੇ ਰਸਤਾ ਹੀ ਬਹੁਤ ਦੂਰ ਹੈ ਪਹਾੜਾਂ ਦੇ ਵਿੱਚੋਂ, ਉਧਰੋਂ ਸ਼੍ਰੀਨਗਰ ਜਾਣਾ ਬਹੁਤ ਔਖਾ ਹੈ, ਤੇ ਜੇ ਚਲੇ ਵੀ ਜਾਵਾਂਗੇ ਤੇ ਜਿਹੜਾ ਸਾਹਾ ਕੱਢਿਆ, ਮਹੂਰਤ ਕੱਢਿਆ, ਉਹ ਤਾਰਿਆਂ ਦਾ ਵੀ ਹਿਸਾਬ, ਉਹ ਲਾਵਾਂ ਦਾ ਵਕਤ ਐਲ, ਉਹ ਲਾਵਾਂ ਦਾ ਵਕਤ ਨਿਕਲ ਜਾਣਾ, ਜਿਹੜਾ ਲਾਵਾਂ ਦਾ ਮਹੂਰਤ ਕਢਾਇਆ, ਵਕਤ ਕਢਾਇਆ, ਇਹ ਉਧਰ ਵੀ ਚੱਲਦੇ। ਉਹ ਕਹਿੰਦੇ ਇਹ ਕੰਮ ਬੜਾ ਔਖਾ ਹੋ ਗਿਆ। ਕੀ ਤੇ ਫੈਸਲਾ ਇਹ ਲਿਆ ਕਿ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹੋ, ਪਾਤਸ਼ਾਹ ਇੱਕ ਲਾੜੇ ਨੂੰ ਲੰਘ ਲੈਣ ਦਿਓ ਤੇ ਲਾੜੇ ਦੇ ਨਾਲ ਕੁਝ ਕੁ ਸੂਰਮੇ ਜਿਨ੍ਹਾਂ ਨੂੰ ਉਹਦੀ ਰਖਵਾਲੀ ਕਰਨੀ ਉਹਨਾਂ ਨੂੰ ਤੇ ਲੰਘ ਲੈਣ ਦਿਓ, ਉਹ ਤੇ ਸਮੇਂ ਸਿਰ ਪਹੁੰਚ ਕੇ ਲਾਵਾਂ ਲੈ ਲੈਣ, ਵਿਆਹ ਕਰਾ ਲੈਣ, ਕਿਉਂਕਿ ਸਾਡਾ ਸਾਹਾ ਨਿਕਲ ਜਾਣੇ ਦਾ ਮਹੂਰਤ ਕੱਢਿਆ। ਪਾਤਸ਼ਾਹ ਜੀ ਤੋਂ ਫੇਰ ਆ ਪਾਤਸ਼ਾਹ ਦਿਆਲੂ ਨੇ, ਸਤਿਗੁਰ ਸਭਨਾਂ ਦਾ ਭਲਾ ਮਨਾਉਂਦਾ, ਰੋਕਣਾ ਉਹਨਾਂ ਨੂੰ ਵੀ ਨਹੀਂ ਸੀ, ਸਾਡੀਆਂ ਨੀਤਾਂ ਹੀ ਰੋਕਦੀਆਂ ਨੇ, ਹੋਰ ਕੀ, ਸਾਡੀਆਂ ਨੀਤਾਂ। ਗੁਰੂ ਗੁਰੂ ਤੇ ਨਾ ਮਾੜੇ ਕੰਮ ਕਰਦਾ, ਗੁਰੂ ਇਹੋ ਜਿਹੇ ਕੰਮ ਕਰਦਾ ਕਿ ਇਹਦੀਆਂ ਬਰਾਤਾਂ ਰੋਕੋ ਰਸਤੇ। ਇਹ ਸਭ ਗੁਰੂ ਕੇ ਪਿਆਰ ਕਾਹਦੇ ਲਈ? ਇਸ ਲਈ ਕਿ ਇਹਨਾਂ ਲੋਕਾਂ ਦੀਆਂ ਧਮਕੀਆਂ ਦੀ ਪਰਵਾਹ ਨਹੀਂ ਕਰਨੀ, ਝੁਕਣਾ ਨਹੀਂ। ਤੇ ਪਿਆਰਿਓ, ਮਹਾਰਾਜ ਨੇ ਸੁਨੇਹਾ ਆਇਆ, ਸਤਿਗੁਰਾਂ ਨੇ ਕਿਹਾ ਲਾੜਾ ਲੰਘ ਜਾ, ਲਾੜਾ ਲੰਘ ਸਕਦਾ, ਭੀਮ ਚੰਦ ਦਾ ਪੁੱਤਰ ਲੰਘ ਜਾਏ। ਤੇ ਦਾਤਾਰ ਕਹਿੰਦੇ ਨਾਲ ਸੂਰਮੇ ਵੀ ਕੁਝ ਲੰਘ ਜਾਣ। ਹੁਣ ਆ ਕੇ ਭੀਮ ਚੰਦ ਨੂੰ ਦੱਸਿਆ, ਭੀਮ ਚੰਦ ਨੇ ਸ਼ੁਕਰ ਕੀਤਾ ਵੀ ਚਲੋ ਇਹ ਤੇ ਲੰਘ ਜਾਏਗਾ। ਚਲੋ ਜੀ, ਲਾੜੇ ਨੂੰ ਭੇਜਿਆ, ਨਾਲ ਸੂਰਮੇ ਭੇਜੇ, ਪੌਂਟਾ ਸਾਹਿਬ ਦੇ ਅੰਦਰੋਂ ਲੰਘਣ ਲੱਗੇ, ਸਾਹਿਬ ਕਲਗੀਧਰ ਪਾਤਸ਼ਾਹ ਮਿਲੇ ਨਹੀਂ ਉਹਨੂੰ, ਉਹਨੂੰ ਅਸੀਸਾਂ ਦਿੱਤੀਆਂ ਵੀ ਤੇਰਾ ਵਿਆਹ ਰਾਜੀ ਖੁਸ਼ੀ ਹੋਵੇ, ਸੁੱਖ ਨਾਲ ਤੇਰਾ ਵਿਆਹ ਹੋਵੇ। ਮਹਾਰਾਜ ਜੀ ਨੇ ਗਰੀਬ ਨਵਾਜ ਪਾਤਸ਼ਾਹ ਜੀ ਨੂੰ ਅਸੀਸਾਂ ਦੇ ਕੇ ਤੋਰ ਦਿੱਤਾ।
ਤੋ ਲਾੜਾ ਚਲਾ, ਸੂਰਮੇ ਕੁਝ ਚਲੇ ਗਏ। ਬਾਕੀ ਜਿਹੜਾ ਲਸ਼ਕਰ ਸੀ, ਭੀਮ ਚੰਦ, ਪਹਾੜੀ ਰਾਜੇ, ਵਜ਼ੀਰ, ਫੌਜਾਂ, ਹਥਿਆਰ, ਘੋੜੇ, ਪਾਲਕੀਆਂ, ਰਥ, ਇਹ ਸਾਰਾ ਕੁਝ ਵਲ ਖਾ ਕੇ ਇਹ ਜਾਣ ਲੱਗੇ। ਉਹ ਤੇ ਸਮੇਂ ਸਿਰ ਪਹੁੰਚ ਗਿਆ। ਇਹ ਆਪਣੇ ਪੁੱਤਰ ਦਾ ਵਿਆਹ ਨਹੀਂ ਸੀ ਦੇਖ ਸਕਿਆ, ਕਿਉਂਕਿ ਸਮਾਂ ਹੀ ਨਹੀਂ ਸੀ। ਇਹਨੂੰ ਵਲ ਖਾ ਕੇ ਜਾਣਾ ਪੈਣਾ ਜੋ ਔਖੇ ਰਸਤੇ ਤੋਂ। ਹੋਇਆ ਕੀ, ਜਿਸ ਵੇਲੇ ਭੀਮ ਚੰਦ ਉੱਥੇ ਪਹੁੰਚ ਗਿਆ, ਆਪਣਾ ਲਾਉ ਲਸ਼ਕਰ ਲੈ ਕੇ ਸ਼੍ਰੀ ਗੜਵਾਲ ਜਾ ਕੇ ਉੱਥੇ ਸਾਰੇ ਆਪਣਾ ਲਾਇਆ ਲਾਉ ਲਸ਼ਕਰ ਉਹਦੇ ਅੰਦਰ ਗਿਆ, ਬੈਠਾ, ਜਲ ਪਾਣੀ ਦੀ ਸੇਵਾ ਹੋਈ। ਜੰਜ ਸੀ, ਇੱਕ ਤਰ੍ਹਾਂ ਦੀ ਬਰਾਤ ਸੀ, ਤੋ ਰਾਜੇ ਦੇ ਘਰ ਗਈ ਤੇ ਰਾਜੇ ਨੇ ਸੇਵਾ ਬਹੁਤ ਕੀਤੀ। ਤੇ ਜੇ ਸੇਵਾ ਬਹੁਤ ਹੋਈ, ਉਸ ਵੇਲੇ ਦਾਜ ਦਿਖਾਉਣ ਲੱਗੇ। ਹੈਰਾਨਗੀ ਦੀ ਗੱਲ ਦੇਖੋ, ਜਿਹੜੇ ਭਾਈ ਨੰਦ ਚੰਦ ਤੇ ਦਇਆ ਰਾਮ ਤੰਬੋਲ ਲੈ ਕੇ ਗਏ ਸੀ ਨਾ ਸਵਾ ਲੱਖ ਦਾ ਨਾਲ ਕੋਈ ਸੂਰਮੇ, ਉਹਨਾਂ ਨੇ ਬਰਾਤ ਪਹੁੰਚਣ ਤੋਂ ਪਹਿਲਾਂ, ਗੁਰੂ ਕੇ ਪਿਆਰ, ਬਰਾਤ ਪਹੁੰਚਣ ਤੋਂ ਪਹਿਲਾਂ ਉਹਨਾਂ ਨੇ ਆਖਣਾ ਕੀਤਾ ਫਤਿਹ ਸ਼ਾਹ ਨੂੰ ਵੀ ਤੂੰ ਇਹ ਰੱਖ ਲੈ, ਇਹ ਕਲਗੀਧਰ ਪਾਤਸ਼ਾਹ ਜੀ ਨੇ ਭੇਜਿਆ ਬੱਚੇ ਦੀ, ਸਾਨੂੰ ਵਿਦਾਇਗੀ ਦਿਓ। ਮਹਾਰਾਜ ਨੇ ਕਿਹਾ ਸੀ ਵੀ ਤੁਸੀਂ ਇਹ ਦੇ ਕੇ ਵਾਪਸ ਆ ਜਾਓ ਤੇ ਸਾਨੂੰ ਵਿਦਾਇਗੀ ਦਿਓ, ਅਸੀਂ ਚੱਲੀਏ। ਉਹ ਕਹਿੰਦਾ ਨਹੀਂ, ਫਤਿਹ ਸ਼ਾਹ ਕਹਿੰਦਾ ਕਲਗੀਧਰ ਨੇ ਐਡਾ ਮਹਿੰਗਾ ਬੱਚੀ ਦੇ ਲਈ ਤੰਬੋਲ ਭੇਜਿਆ ਸਵਾ ਲੱਖ ਦਾ, ਤੇ ਜਿਹੜਾ ਸਾਡਾ ਮੇਰਾ ਕੁੜਮ ਆਉਣਾ, ਕੁੜਮ ਨੂੰ ਜਿਹੜਾ ਮੈਂ ਆਪਣਾ ਦਾਜ ਦੇਣਾ, ਉਹਦੇ 'ਚ ਇਹ ਚੀਜ਼ਾਂ ਰੱਖਣੀਆਂ ਨੇ ਤੇ ਦੱਸਣਾ ਵੀ ਇਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ, ਤੇ ਤੁਸੀਂ ਰੁਕ ਜਾਓ, ਮੇਰੇ ਕਰਕੇ ਰੁਕ ਜਾਓ, ਬਰਾਤ ਆਣੀ ਦੀ ਅਲੀ ਫਿਰ ਰੁਕ ਜਾਓ। ਉਹਨੇ ਰੋਕ ਲਿਆ ਸੀ ਜੀ ਇਹਨਾਂ ਨੇ, ਨਹੀਂ ਤੇ ਇਹਨਾਂ ਦੇ ਆ ਜਾਣਾ ਸੀ ਰਾਜੀ ਖੁਸ਼ੀ ਵਾਪਸ। ਪਰ ਹੋਇਆ ਕੀ, ਜਦੋਂ ਭੀਮ ਚੰਦ ਪਹੁੰਚਿਆ, ਉਹਨੂੰ ਦਾਜ ਦਿਖਾਉਂਦੇ ਪਏ ਤੇ ਦਿਖਾਈਆਂ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਚੀਜ਼ਾਂ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦੀਵਾਨ ਭਾਈ ਨੰਦ ਚੰਦ ਜੀ ਤੇ ਨਾਲ ਦਇਆ ਰਾਮ ਉਹ ਚੀਜ਼ਾਂ ਲੈ ਕੇ ਆਏ ਨੇ। ਜਦੋਂ ਉਹਨੇ ਭੀਮ ਚੰਦ ਨੇ ਦੇਖੀਆਂ, ਸਰ ਬੰਨ ਗਿਆ। ਫਤਿਹ ਸ਼ਾਹ ਕਹਿਣ ਲੱਗਾ, ਗੁਰੂ ਗੋਬਿੰਦ ਸਿੰਘ ਇਹ ਚੀਜ਼ਾਂ ਗੁਰੂ ਗੋਬਿੰਦ ਸਿੰਘ ਨੇ ਭੇਜੀਆਂ, ਤੂੰ ਗੁਰੂ ਗੋਬਿੰਦ ਸਿੰਘ ਨੂੰ ਵਿਆਹ ਦਾ ਸੱਦਾ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਦੀ ਚੀਜ਼ਾਂ ਮੈਂ ਤਾਂ ਕਦਾਚਿਤ ਵੀ ਨਹੀਂ ਬਰਦਾਸ਼ਤ ਕਰਾਂਗਾ। ਇਹ ਚੀਜ਼ਾਂ ਨਾ ਰੱਖ, ਇਹ ਚੀਜ਼ਾਂ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗੋਬਿੰਦ ਸਿੰਘ ਦਾ ਤੋੜ।
ਮੇਰੇ ਨਾਲ ਤੋੜ ਲੈ ਜਾਂ ਗੁਰੂ ਗੋਬਿੰਦ ਸਿੰਘ ਨਾਲ ਜੋੜ ਲੈ। ਤਾਂ ਉਧਰ ਉਹ ਵਜ਼ੀਰ ਗਏ, ਜਾ ਕੇ ਕਹਿੰਦੇ ਜੀ, ਉਹ ਕਹਿਣ ਲੱਗੇ ਸ਼੍ਰੀਨਗਰ ਦੇ ਰਾਜੇ ਨੂੰ ਵੀ ਭੀਮ ਚੰਦ ਬਹੁਤ ਗੁੱਸੇ 'ਚ ਹੈ, ਭੀਮ ਚੰਦ ਇਸ ਤਰ੍ਹਾਂ ਕਹਿੰਦਾ। ਉਹ ਵਿਚਾਰਾ ਦੁਚਿੱਤੀ 'ਚ ਪੈ ਗਿਆ ਕਿ ਮੈਂ ਹੁਣੇ ਪੌਂਟਾ ਸਾਹਿਬ ਤੋਂ ਹੋ ਕੇ ਆਇਆ, ਮਹਾਰਾਜ ਦੇ ਦਰਸ਼ਨ ਕਰਕੇ ਆਇਆ, ਮਹਾਰਾਜ ਨੇ ਸਾਡੀ ਗਲਵੱਕੜੀ ਪਵਾਈ ਮੇਦਨੀ ਪ੍ਰਕਾਸ਼ ਨਾਲ, ਸਤਿਗੁਰਾਂ ਕੋਲ ਮੈਂ ਅਸੀਸਾਂ ਲਈਆਂ, ਸਤਿਗੁਰਾਂ ਨੇ ਵਿਆਹ ਦਾ ਸੱਦਾ ਦਿੱਤਾ, ਐਡਾ ਸੋਹਣਾ ਤੰਬੋਲ ਭੇਜਿਆ। ਇਹ ਮੈਨੂੰ ਕਹਿੰਦਾ ਗੁਰੂ ਗੋਬਿੰਦ ਸਿੰਘ ਨਾਲ ਤੋੜ ਲਓ, ਜਿਹੜਾ ਤੋੜੋਗੇ ਤੇ ਫਿਰ ਮੈਂ ਇਹ ਡੋਲੀ ਲੈ ਕੇ ਜਾਵਾਂ। ਪਿਆਰਿਓ, ਇੱਕ ਵਾਰੀ ਤੋਂ ਉਹਨੇ ਕਿਹਾ ਕਿ ਮੈਂ ਭੀਮ ਚੰਦ ਨੂੰ ਵੀ ਬੇਨਤੀ ਕਰਦਾ, ਮੈਂ ਵੀ ਗੁਰੂ ਦਾ ਬਣਿਆ, ਤੂੰ ਵੀ ਗੁਰੂ ਦਾ ਬਣ ਜਾ, ਇਹ ਗੁਰੂ ਬਖਸ਼ਿਸ਼ਾਂ ਹੀ ਕਰਦਾ, ਰਹਿਮਤਾਂ ਕਰਦਾ। ਭੀਮ ਚੰਦ ਹੰਕਾਰੀ ਕਹਿੰਦਾ, ਮੈਨੂੰ ਕਹਿੰਦਾ ਗੁਰੂ ਦਾ ਬਣ ਜਾ, ਉਹ ਡੋਲਾ ਛੱਡੋ ਇੱਥੇ, ਚਲੋ ਇੱਦਾਂ ਹੀ ਬਰਾਤ ਲੈ ਕੇ ਵਾਪਸ ਚੱਲੋ, ਚਲੋ ਬਰਾਤ ਲੈ ਕੇ ਵਾਪਸ। ਜਦੋਂ ਇਹ ਗੱਲ ਸੁਣੀ ਨਾ, ਬਰਾਤ ਲੈ ਕੇ ਵਾਪਸ ਚੱਲੋ, ਖਾਲੀ ਲੜਕੀ ਨਹੀਂ ਲੈ ਕੇ ਜਾਣੀ, ਡੋਲਾ ਰੱਖੋ। ਫਤਿਹ ਸ਼ਾਹ ਡੋਲ ਗਿਆ। ਫਤਿਹ ਸ਼ਾਹ ਨੇ ਆਖਿਆ ਵੀ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਤੋੜ ਦਿੱਤੇ। ਉਹਨੇ ਕਿਹਾ ਵੀ ਤਾਂ ਟੁੱਟੀ ਸਮਝਾਂਗੇ ਅਸੀਂ, ਹੁਣ ਵਿਆਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨਾਲ ਜੰਗ ਕਰਕੇ ਫਿਰ ਵਾਪਸ ਜਾਣਾ ਕਹਿਲੂਰ, ਇਹ ਪੌਂਟਾ ਸਾਹਿਬ ਜੰਗ ਹੋਵੇਗੀ ਗੁਰੂ ਗੋਬਿੰਦ ਸਿੰਘ ਤੇ ਅਸੀਂ ਜੰਗ ਕਰਦੇ, ਉਹਨੇ ਸਾਨੂੰ ਰਸਤਾ ਵੀ ਨਹੀਂ ਦਿੱਤਾ, ਚੀਜ਼ਾਂ ਮੰਗੀਆਂ ਉਹ ਨਹੀਂ ਦਿੱਤੀਆਂ ਅਨੰਦਪੁਰ ਸਾਹਿਬ ਦੇ ਵਿੱਚ। ਤੇ ਗੁਰੂ ਗੋਬਿੰਦ ਸਿੰਘ ਨਾਲ ਜੰਗ ਕਰਨੀ ਕਿ ਫਤਿਹ ਸ਼ਾਹ ਤੂੰ ਨਾਲ ਲੜਨਾ ਸਾਡੇ, ਤੂੰ ਸਾਡੇ ਨਾਲ ਰਲ ਕੇ ਗੁਰੂ ਗੋਬਿੰਦ ਸਿੰਘ ਨਾਲ ਲੜਾਈ ਕਰਨੀ। ਉਹਨੂੰ ਬਹੁਤ ਔਖਾ ਲੱਗਾ ਕਿ ਜਿਸ ਗੁਰੂ ਗੋਬਿੰਦ ਸਿੰਘ ਤੋਂ ਮੈਂ ਇੰਨੀਆਂ ਬਖਸ਼ਿਸ਼ਾਂ ਲਈਆਂ, ਪਰ ਉਹਨੇ ਹਾਂ ਕਰ ਦਿੱਤੀ। ਕਹਿੰਦਾ ਵੀ ਜਦੋਂ ਤੁਸੀਂ ਜੰਗ ਕਰੋਗੇ ਵਿਆਹ ਤੋਂ ਬਾਅਦ ਮੈਂ ਜੰਗ ਲੜਾਂਗਾ। ਗੁਰੂ ਗੋਬਿੰਦ ਸਿੰਘ ਖੁਸ਼ ਹੋ ਗਿਆ ਭੀਮ ਚੰਦ। ਕਹਿੰਦਾ ਇਹ ਤਾਂ ਬਾਤ ਬਣੀ। ਪਿਆਰਿਓ, ਨੇ ਸਿੱਖ ਗਏ ਨਾ ਲੈ ਕੇ ਭਾਈ ਨੰਦ ਚੰਦ ਦਇਆ ਰਾਮ ਤੰਬੋਲ, ਉਹਨਾਂ ਨੂੰ ਪਤਾ ਲੱਗਾ ਜਿੱਥੇ ਉਹਨਾਂ ਦੀ ਰਿਹਾਇਸ਼ ਰਖਾਈ ਸੀ ਫਤਿਹ ਸ਼ਾਹ ਨੇ, ਵੀ ਫਤਿਹ ਸ਼ਾਹ ਤੇ ਭੀਮ ਚੰਦ ਨਾਲ ਮਿਲ ਗਿਆ ਤੇ ਇਹਦਾ ਸਾਨੂੰ ਕੈਦ ਕਰ ਲੈਣਾ, ਇਹਦਾ ਤੰਬੋਲ ਵੀ ਖੋਹ ਲੈਣਾ ਤੇ ਨਾਲ ਕੈਦ ਵੀ ਕਰ ਲੈਣਾ ਤੇ ਸਜ਼ਾਵਾਂ ਵੱਖਰੀਆਂ, ਕਿਤੇ ਮਾਰ ਛੱਡਣਗੇ ਸਾਨੂੰ ਜਾਨੋਂ। ਉਹਨਾਂ ਕਿਹਾ ਭਾਈ ਨੰਦ ਚੰਦ ਕਹਿੰਦਾ ਕਰੋ ਤਿਆਰੀ, ਘੋੜਿਆਂ ਤੇ ਹੋਵੋ ਸਵਾਰ, ਆਪਣਾ ਤੰਬੋਲ ਸੰਭਾਲੋ, ਕੋਈ ਤੰਬੋਲ ਨਹੀਂ ਦੇਣਾ, ਇਹ ਦੁਸ਼ਟਾਂ ਨਾਲ ਰਲ ਗਿਆ ਫਤਿਹ ਸ਼ਾਹ। ਪਿਆਰਿਓ, ਉਹ ਸਵਾ ਲੱਖ ਦਾ ਤੰਬੋਲ ਭਾਈ ਨੰਦ ਚੰਦ ਨੇ ਇਕੱਠਾ ਕਰਵਾਇਆ, ਘੋੜਿਆਂ ਤੇ ਹੋਏ ਸਵਾਰ। ਜਿਹੜੇ ਤੁਰੇ, ਭੀਮ ਚੰਦ ਨੂੰ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਜਿਹੜੇ ਸਿੱਖ ਆਏ ਸੀ ਉਹ ਤੰਬੋਲ ਲੈ ਕੇ, ਕਹਿੰਦਾ ਤੰਬੋਲ ਵੀ ਖੋਹ ਤੇ ਸਿੱਖਾਂ ਨੂੰ ਫੜੋ। ਉਹਨੇ ਆਪਣੇ ਬੰਦੇ ਪਿੱਛੇ ਲਾਏ।
ਭਾਈ ਨੰਦ ਚੰਦ ਤੇ ਨਾਲ ਗੁਰੂ ਕੇ ਪਿਆਰੋ ਦਇਆ ਘੋੜਿਆਂ ਤੇ ਸਵਾਰ ਆਪਣਾ ਆਪਣਾ ਲਸ਼ਕਰ ਇਹਨਾਂ ਦੇ ਕੋਲ ਸੀ। ਬਾਹਰ ਨੇ ਕੁਝ ਕੁਝ ਸੂਰਮੇ ਭੇਜੇ ਸੀ ਤੇ ਭਾਈ ਨੰਦ ਚੰਦ ਨੇ ਉੱਥੇ ਅਰਦਾਸ ਕੀਤੀ, ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਅਸੀਂ ਥੋੜੇ ਆ, ਇਹ ਜ਼ਿਆਦਾ ਬਹੁਤ ਨੇ, ਤੇ ਮਹਾਰਾਜ ਜੀ ਹੱਥ ਰੱਖੋ ਕਿ ਅਸੀਂ ਰਾਜੀ ਖੁਸ਼ੀ ਪਾਉਂਟਾ ਸਾਹਿਬ ਪਹੁੰਚ ਜਾਈਏ, ਤੁਸੀਂ ਵਿੱਧ ਬਣਾਓ ਕੋਈ ਐਸੀ ਸਾਹਿਬ ਗੁਰੂ ਗੋਬਿੰਦ। ਤੇ ਸਿੱਧੀਆਂ ਬਾਤਾਂ ਸਨ। ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਪੜ੍ਹੇ ਹੋਏ ਸੀ, ਦਤਾਰ ਦੇ ਸਿੱਖ ਖੜਾ ਸੀ, ਦਤਾਰ ਦੀ ਦੇ ਪੁੱਤਰ। ਅਰਦਾਸ ਚਲੀ ਗਈ, ਮਹਾਰਾਜ ਨੇ ਐਸੀ ਵਿੱਧ ਬਣਾਈ, ਜਿਹੜਾ ਲਸ਼ਕਰ ਪਿੱਛਾ ਕਰਦਾ ਪਿਆ ਸੀ ਉਹਦੇ ਤੇ ਭਾਈ ਨੰਦ ਚੰਦ ਤੇ ਦਇਆ ਰਾਮ ਨੇ ਗੋਲੀਆਂ ਚਲਾਈਆਂ, ਵਿੱਚੋਂ ਕੁਝ ਮਰੇ, ਕੁਝ ਦਰਖਤਾਂ ਦਾ ਆਸਰਾ ਲੈ ਕੇ ਖੜੇ ਹੋ ਗਏ। ਪਿੱਛੇ ਸੁਨੇਹੇ ਮਿਲ ਗਏ ਸੀ ਰਾਜਿਆਂ ਨੂੰ, ਰਾਜੇ ਵੀ ਆਪਣੀਆਂ ਫੌਜਾਂ ਲੈ ਕੇ ਪਿੱਛੇ, ਉਹਨਾਂ ਕਿਹਾ ਰਾਜੇ ਪਿੱਛੋਂ ਫੌਜਾਂ ਲੈ ਕੇ ਆ ਜਾਣ, ਅਸੀਂ ਉਦੋਂ ਲੜਾਂਗੇ। ਪਿਆਰਿਓ, ਉਹ ਕੋਈ ਦਰਖਤਾਂ ਦੀ ਓਟ ਲੈ ਕੇ ਬਹਿ ਕੋਦਾ। ਭਾਈ ਨੰਦ ਚੰਦ ਦੀ ਮੁਕਾਬਲਾ ਕਰਦੇ, ਗੋਲੀਆਂ ਚਲਾਉਂਦੇ, ਇਹਨਾਂ ਨੂੰ ਮਾਰਦਿਆਂ ਹੋਇਆਂ ਸੁਰੱਖਿਅਤ, ਇੱਕ ਵੀ ਸਿੱਖ ਸ਼ਹੀਦ ਨਹੀਂ ਹੋਇਆ, ਇੱਕ ਵੀ ਸਿੱਖ ਝਰੀਟ ਨਹੀਂ ਆਉਣ ਦਿੱਤੀ ਕਲਗੀਧਰ ਨੇ। ਰਾਜੀ ਖੁਸ਼ੀ ਮਹਾਰਾਜ ਦੇ ਕੋਲ ਪਾਉਂਟਾ ਸਾਹਿਬ ਕੋਲ ਪਾਤਸ਼ਾਹ ਜੀ ਨੂੰ ਆ ਕੇ ਭਾਈ ਨੰਦ ਚੰਦ ਜੀ ਨੇ ਦੱਸਿਆ ਤੇ ਇਹਨਾਂ ਨੇ ਦਇਆ ਕਹਿੰਦੇ ਮਹਾਰਾਜ ਆਹ ਕੁਝ ਵਾਪਰ ਗਿਆ ਜੀ। ਪਾਤਸ਼ਾਹ ਫਤਿਹ ਸ਼ਾਹ ਰਲ ਗਿਆ ਜੀ ਉਹਨਾਂ ਨਾਲ। ਗਰੀਬ ਨਵਾਜ਼ ਸੱਚੇ ਪਾਤਸ਼ਾਹ, ਇਹ ਪਹਾੜੀ ਰਾਜਿਆਂ ਦੀ ਤਿਆਰੀ, ਵਿਆਹ ਹੋ ਗਿਆ, ਉਹਨਾਂ ਡੋਲਾ ਭੇਜ ਦੇਣਾ ਮਹਾਰਾਜ। ਤੇ ਸ਼ਹਿ ਸੱਚੇ ਪਾਤਸ਼ਾਹ ਉਹਨਾਂ ਨੇ ਸਾਰਿਆਂ ਨੇ ਚੜ੍ਹ ਕੇ ਆਉਣਾ ਜੀ, ਤਿਆਰੀ ਕਰ ਲਓ ਸੱਚੇ ਪਾਤਸ਼ਾਹ ਮਹਾਰਾਜ, ਜੰਗ ਹੋਈ ਕਿ ਹੋਈ। ਉਹਨਾਂ ਨੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜ਼ਿੰਦਗੀ ਦਾ ਪਹਿਲਾ ਜੰਗ, ਇਹ ਮੁੱਢ ਪੰਜੀਵਿਆ ਜੀ ਇਹਨਾਂ ਲੋਕਾਂ ਦੇ ਨਾਲ ਮੁੱਢ। ਇਹਨੂੰ ਭੰਗਾਣੀ ਦਾ ਯੁੱਧ ਕਹਿੰਦੇ ਨੇ। ਭੰਗਾਣੀ ਪਾਉਂਟਾ ਸਾਹਿਬ ਤੋਂ ਕਹਿ ਸਕਦੇ ਹਾਂ ਸਤਾਰਾਂ ਅਠਾਰਾਂ ਮੀਲ ਪਰੇ ਭੰਗਾਣੀ ਹੈ, ਉਹਦੇ ਵਿੱਚ ਹੀ ਪੈਂਦਾ ਹੈ, ਡਿਸਟ੍ਰਿਕਟ ਉਹੀ ਹੈ, ਉੱਥੇ ਹੈ ਭੰਗਾਣੀ। ਤੇ ਵੇਖੋ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਦਾ ਆਇਆ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਭਰ ਜਵਾਨੀ ਦੀ, ਭਰ ਜਵਾਨੀ, ਅਠਾਰਾਂ ਉੱਨੀ ਸਾਲ ਉਮਰ ਹੋਈ ਕਲਗੀਧਰ। ਤੇ ਸੂਰਮੇ ਵੀ ਕੁਝ ਜ਼ਿਆਦਾ ਨਹੀਂ ਸੀ ਮਹਾਰਾਜ ਦੇ ਕੋਲ। ਇੱਕ ਤੇ ਉਦਾਸੀ ਸੀ ਉੱਥੇ ਰਹਿੰਦੇ ਸੀ, ਤੇ ਦੇਖਿਆ ਨੂੰ ਉਦਾਸੀਆਂ ਦਾ ਡੇਰਾ ਵੀ ਹੈਗਾ, ਉਹ ਉਦਾਸੀ ਕੁਝ ਉਹ ਵੀ ਮਹਾਰਾਜ ਆ ਗਏ, ਰਲ ਗਏ। ਇੱਕ ਹੋਰ ਜਿਹੜੀ ਗੱਲ ਵਾਪਰੀ, ਮਹਾਰਾਜ ਦੇ ਸਿੱਖ ਬਹੁਤ ਥੋੜੇ ਸੀ, ਮਹਾਰਾਜ ਕੋਲ ਸ਼ਸਤਰ ਵੀ ਥੋੜੇ ਸੀ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ। ਇੱਕ ਚੀਜ਼ ਸੀ, ਮੈਂ ਇਤਿਹਾਸ ਨਹੀਂ ਉੱਧਰ ਸੁਣਾਉਣਾ, ਪਰ ਉਹ ਗੱਲ ਰਲਦੀ ਵਿੱਚ ਤੇ ਕਰਨੀ ਪੈ। ਇੱਥੇ ਪੀਰ ਬੁੱਧੂ ਸ਼ਾਹ ਮਿਲਿਆ ਸੀ ਸਡੂਰੇ, ਮਹਾਰਾਜ ਕਲਗੀਧਰ ਪਾਤਸ਼ਾਹ ਤੇ ਸਡੋਰੇ ਦਾ ਪੀਰ ਮਿਲਿਆ ਸੀ। ਉਹ ਲੰਬਿਆ ਇਤਿਹਾਸ ਹੈ, ਪਰ ਗੱਲ ਤਾਂ ਕਰਨੀ ਹੈ ਕਿ ਉਹਦਾ ਪਿਆਰ ਗੁਰੂ ਗੋਬਿੰਦ ਸਿੰਘ ਨਾਲ ਬਹੁਤ ਬਣਿਆ। ਫਿਰ ਮਹਾਰਾਜ ਦੇ ਲਈ ਸ਼ਹੀਦੀ ਵੀ ਹੋਈ ਬਾਅਦ ਚੋਂ। ਉਹ ਪੀਰ ਬੁੱਧੂ ਸ਼ਾਹ ਦੇ ਕੋਲ ਨਾ ਪੰਜ ਸੌ ਪਠਾਨ ਆਏ, ਇਹ ਕਾਲੇ ਖਾਂ, ਭੀਖਣ ਖਾਂ, ਯਾਬ ਯਾਬ ਖਾਨ, ਇਹ ਸਾਰੇ ਆਏ। ਇਹਨਾਂ ਨੇ ਆ ਕੇ ਬੇਨਤੀ ਕੀਤੀ। ਬੇਨਤੀ ਕਰਕੇ ਕਹਿ ਲੱਗੇ, ਪੀਰ ਬੁੱਧੂ ਸ਼ਾਹ, ਸਾਨੂੰ ਔਰੰਗਜ਼ੇਬ ਨੇ ਆਪਣੀ ਫੌਜ ਚੋਂ ਕੱਢ ਦਿੱਤਾ ਤੇ ਤੁਹਾਡੇ ਕੋਲ ਤਾਂ ਆਏ, ਤੁਹਾਡਾ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਬਹੁਤ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਡੀ ਸੁਣ ਲੈਣੀ। ਔਰੰਗਜ਼ੇਬ ਨੇ ਕਿਹਾ ਕਿ ਜਿਹੜਾ ਇਹਨਾਂ ਪਠਾਣਾਂ ਨੂੰ ਆਪਣੀ ਫੌਜ ਵਿੱਚ ਰੱਖੇਗਾ ਉਹ ਮੇਰਾ ਦੁਸ਼ਮਣ ਹੋਵੇਗਾ ਤੇ ਮੈਂ ਬੜੀਆਂ ਭਾਰੀ ਸਜ਼ਾਵਾਂ ਦਿਆਂਗਾ ਉਹਨਾਂ ਨੂੰ, ਤੇ ਸਾਨੂੰ ਕੋਈ ਨੌਕਰੀ ਤੇ ਨਹੀਂ ਰੱਖਦਾ ਪਿਆ, ਤੇ ਸਾਨੂੰ ਹੋਰ ਕੰਮ ਵੀ ਕੋਈ ਨਹੀਂ ਆਉਂਦਾ ਸ਼ਸਤਰ ਚਲਾਉਣ ਤੋਂ ਇਲਾਵਾ, ਤੇ ਸਾਨੂੰ ਕੋਈ ਰਾਜਾ ਨਹੀਂ ਰੱਖਦਾ ਪਿਆ, ਕੋਈ ਸਾਨੂੰ ਵੇਖਦਾ ਵੀ ਨਹੀਂ, ਸਭ ਕਹਿੰਦੇ ਔਰੰਗਜ਼ੇਬ ਨੇ ਸਾਨੂੰ ਜਾਨੋਂ ਮਾਰ ਛੱਡਿਆ। ਇੱਕ ਪੀਰ ਬੁੱਧੂ ਸ਼ਾਹ ਜੀ ਕਹਿੰਦੇ ਤੁਹਾਡਾ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਹੈ ਤੇ ਗੁਰੂ ਗੋਬਿੰਦ ਸਿੰਘ ਨਿਡਰ, ਉਹਨੇ ਸਾਨੂੰ ਆਪਣੀ ਫੌਜ 'ਚ ਰੱਖ ਲੈਣਾ, ਪੀਰ ਜੀ ਲੈ ਚੱਲੋ। ਪੀਰ ਜੀ ਆ ਗਏ, ਕਲਗੀਧਰ ਕਹਿੰਦੇ ਮਹਾਰਾਜ ਇਹਨਾਂ ਦੀ ਰੋਟੀ ਪਾਣੀ ਬੰਦ ਹੋ ਗਈ ਤੇ ਕਰੋ ਕਿਰਪਾ, ਇਹਨਾਂ ਨੂੰ ਰੱਖ ਲਓ ਫੌਜ। ਮਹਾਰਾਜ ਕਹਿੰਦੇ ਪੀਰ ਜੀ ਤੁਸੀਂ ਆਏ ਹੋਵੋ, ਤੁਸੀਂ ਕਿਹਾ ਹੋਵੇ ਤੇ ਤੁਹਾਡੀ ਸਿਫਾਰਿਸ਼ ਨਾ ਲਈ, ਰੱਖ ਲਓ। ਜਰਨੈਲਾਂ ਨੂੰ ਇੰਨੀ ਤਨਖਾਹ, ਸਿਪਾਹੀਆਂ ਨੂੰ ਇਤਨੀ ਤਨਖਾਹ, ਮਹਾਰਾਜ ਨੇ ਸਾਰਿਆਂ ਨੂੰ ਤਨਖਾਹ। ਇਹ ਗੱਲ ਮੈਂ ਤਾਂ ਕੀਤੀ, ਜਦੋਂ ਜੰਗ ਅਜੇ ਸ਼ੁਰੂ ਹੋਣੀ ਸੀ ਨਾ, ਅਜੇ ਉਹਨਾਂ ਨੇ ਉੱਥੋਂ ਆਉਣਾ ਸੀ ਸ਼੍ਰੀਨਗਰ ਤੋਂ, ਭੀਮ ਚੰਦ ਨੇ ਫੌਜਾਂ ਲੈ ਕੇ, ਤੇ ਸਾਹਿਬ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੋਲ ਜਿਹੜੇ ਪੰਜ ਸੌ ਪਠਾਨ ਪਹਿਲਾਂ ਭਰਤੀ ਹੋਏ ਸਨ, ਇਹ ਮਹਾਰਾਜ ਜਦੋਂ ਪੌਂਟਾ ਸਾਹਿਬ ਗਏ ਉਦੋਂ ਹੀ ਭਰਤੀ ਹੋ ਗਏ ਸਨ। ਮਹਾਰਾਜ ਤੋਂ ਤਨਖਾਹਾਂ ਲੈਂਦੇ ਰਹੇ, ਲੰਗਰ ਛਕਦੇ ਰਹੇ, ਵਸਤਰ ਲੈਂਦੇ ਰਹੇ, ਚੀਜ਼ਾਂ ਲੈਂਦੇ ਰਹੇ। ਅੱਜ ਜਦੋਂ ਜੰਗ ਅਜੇ ਸ਼ੁਰੂ ਹੋਣੀ ਸੀ, ਇਹਨਾਂ 'ਚ ਚਾਰ ਸੌ ਗੱਦਾਰੀ ਕਰਕੇ, ਗੱਦਾਰੀ ਕਰਕੇ ਉਹਨਾਂ ਦੇ ਜਰਨੈਲ ਵੀ ਨਾਲ ਗੁਰੂ ਗੋਬਿੰਦ ਸਿੰਘ ਨੂੰ ਪਿੱਠ ਦੇ ਕੇ ਜਾ ਕੇ ਪਹਾੜੀਆਂ 'ਚ ਰਲ ਗਏ, ਪਹਾੜੀਆਂ 'ਚ ਰਲ ਗਏ।
ਜਿਹੜਾ ਸੌ ਬਚੇ ਨਾ, ਮਹਾਰਾਜ ਨੇ ਜਰਨੈਲ ਨੂੰ ਕਿਹਾ, ਸਾਹਿਬ ਤੂੰ ਵੀ ਜਾ, ਸਾਡੀ ਖੁਸ਼ੀ ਤੇਰੇ। ਕਹਿੰਦਾ ਨਹੀਂ ਮਹਾਰਾਜ ਮੈਂ ਨਹੀਂ ਜਾਣਾ। ਕਹਿੰਦੇ ਨਹੀਂ ਤੂੰ ਵੀ ਜਾ ਭਾਈ, ਤੂੰ ਜਿੱਥੇ ਜੇ ਉਹਨਾਂ ਨਾਲ ਨਹੀਂ ਰਹਿੰਦਾ ਤੇ ਆਪਣੇ ਘਰ ਚਲਾ ਜਾ, ਜਾ, ਤੂੰ ਵੀ ਜਾ। ਸਾਡੇ ਕੋਲ ਬੈਠਾ ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਮਾਛੀਵਾੜੇ ਦੀ ਸੀ ਨਾ, ਤੇ ਸਾਹਿਬ ਵੀ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘ ਦੇਖ ਆਪਾਂ ਕਿੰਨੇ ਆ, ਕਿੰਨੇ ਜੋ ਅਨੰਦਪੁਰ ਸਾਹਿਬ ਸੱਦਿਆ ਸੀ ਕਿੰਨੇ ਸੀ, ਜੋ ਅਨੰਦਪੁਰ ਸਾਹਿਬ ਦੇ ਪਹਿਲਾਂ ਸ਼ਹੀਦੀਆਂ ਤੋਂ ਪਹਿਲਾਂ ਦੇਖੇ ਤੇ ਉਦੋਂ ਕਿੰਨੇ ਸਨ, ਉਦੋਂ ਤਾਂ ਕਮਾਲ ਹੀ ਸੀ। ਜੋ ਅਨੰਦਪੁਰ ਸਾਹਿਬ ਛੱਡਿਆ ਕਿੰਨੇ, ਫਿਰ ਸਰਸਾ ਦੇ ਕਿੰਨੇ ਰਹਿ ਗਏ, ਫਿਰ ਚਮਕੌਰ 'ਚ ਕਿੰਨੇ ਰਹਿ ਗਏ, ਫਿਰ ਮਾਛੀਵਾੜੇ ਦੇ ਬਿਲਕੁਲ ਹੀ ਮਾਛੀਵਾੜੀ ਕੋਲ ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ ਜੀ, ਧਰਮ ਸਿੰਘ ਜੀ ਤੇ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਕਲਗੀ, ਉਹ ਤਿੰਨ ਬਾਅਦ ਚ ਆਏ ਸੀ ਚਮਕੌਰ ਦੀ ਕਦੇ ਪਾਤਸ਼ਾਹ ਪਹਿਲਾਂ ਨਿਕਲ ਆਏ। ਤੁਸੀਂ ਦੇਖੋ ਜਿਹੜੀ ਗੱਲ ਮੈਂ ਕਹਿਣੀ ਉਹ ਤਾਂ ਕਹਿਣੀ ਸੱਚੇ ਪਾਤਸ਼ਾਹ ਉਹ ਰਲਦੀ ਉਸ ਚੀਜ਼ ਨਾਲ। ਪਾਤਸ਼ਾਹ ਜੀ ਭਾਈ ਦਇਆ ਸਿੰਘ ਨੂੰ ਕਹਿਣ ਲੱਗੇ, ਦਇਆ ਸਿੰਘ ਜਦੋਂ ਮਾਛੀਵਾੜੀ ਜੰਗਲ 'ਚ ਆ ਕੇ ਮਿਲੇ ਮਹਾਰਾਜ, ਜਦੋਂ ਪਿੱਛੇ ਪਤਾ ਨਹੀਂ ਜਿੱਥੇ ਸੁੱਤੇ ਪਏ ਸੀ ਸਿਰਹਾਣਾ ਬਣਾ ਕੇ ਟਿੱਡ ਦਾ, ਤੇ ਕਹਿੰਦੇ ਦਇਆ ਸਿੰਘ ਆਪਾਂ ਕਿੰਨੇ? ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਇੱਕ ਤੁਸੀਂ ਦਤਾਰ, ਇੱਕ ਮੈਂ, ਇੱਕ ਮਾਨ ਸਿੰਘ, ਧਰਮ ਸਿੰਘ, ਚਾਰ। ਕਹਿੰਦੇ ਨੇ ਗਿਣਤੀ ਗਲਤ ਹੈ। ਦਇਆ ਸਿੰਘ ਦੁਬਾਰਾ ਗਿਣਤੀ ਕਰ। ਕਹਿੰਦੇ ਇੱਕ ਮਹਾਰਾਜ ਤੁਸੀਂ, ਇੱਕ ਮੈਂ, ਧਰਮ ਸਿੰਘ, ਮਾਨ ਸਿੰਘ, ਇੱਕ ਹੋਰ ਤੂੰ ਅਕਾਲ ਤੇ ਗਿਣੇ। ਪਹਿਲਾਂ ਅਕਾਲ ਪੁਰਖ ਜਿਹੜਾ ਸਾਡੇ ਨਾਲ ਆ, ਪਰ ਉਹ ਅੱਜ ਵੀ ਨਾ ਉਹ ਫਿਰ ਮੈਂ ਆਪਾਂ ਇੱਕ ਚਾਰ ਪੰਜ ਜਿਹਦੇ ਨਾਲ ਅਕਾਲ ਪੁਰਖ ਹੈ ਸਭ ਕੁਝ, ਜਿਹਦੇ ਕੋਲ ਅਕਾਲ ਪੁਰਖ ਹੈ ਉਹਦੇ ਕੋਲ ਸਭ ਕੁਝ। ਜਾਪ ਗੁਰੂ ਹੋਏ ਵਰ ਧਣੇ ਕਿਆ ਗਰਬ ਦੀਜੈ, ਜਾਪ ਗੁਰੂ ਹੋਏ ਵਰ ਲਖ ਬਾਹੇ ਕਿਆ ਕੀਜੈ। ਮਹਾਰਾਜ ਕਹਿੰਦੇ ਪੰਜਾਬ ਭਾਈ ਤੂੰ ਵੀ ਗਿਆ, ਸਾਡੇ ਕੋਲ ਉਦਾਸੀ ਹੈਗੇ ਨੇ, ਕੋਈ ਸਿੱਖ ਆਪਣੇ ਹੈਗੇ ਨੇ, ਕੋਈ ਸ਼ਸਤਰ ਹੈਗੇ ਨੇ, ਆਉਣ ਦੇ ਉੱਤੇ ਨੇ। ਪਹਿਲਾ ਜੱਗ ਜੱਗ ਮਹਾਰਾਜ ਤਿਆਰੀ ਵੀ ਇਤਨੀ ਕੋਈ ਨਹੀਂ। ਪਾਤਸ਼ਾਹ ਦੇ ਵੈਸੇ ਗਏ ਸੀ ਪੌਂਟਾ ਸਾਹਿਬ ਗਰੀਬ ਨਵਾਜ਼ ਪਾਤਸ਼ਾਹ ਤੇ ਪਿਆਰ ਉਹ ਆ ਗਿਆ ਜੀ ਫੌਜ ਲੈ ਕੇ। ਤੁਸੀਂ ਦੇਖੋ ਫੌਜ ਲੈ ਕੇ ਆ। ਇਧਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਚਾਰੇ ਕਿ ਪੌਂਟਾ ਸਾਹਿਬ ਜੰਗ ਨਹੀਂ ਕਰਨੀ, ਇੱਥੇ ਪਰਿਵਾਰ ਵੀ ਹੈ, ਦੀਵਾਨ ਵੀ ਸਜਦੇ ਨੇ, ਬਹੁਤ ਨਾਰੇ ਤੇ ਬੜੇ ਰਿਹਾਇਸ਼ਾਂ ਸਾਡੀ ਮਹਾਰਾਜ ਕੋਲ ਬੜੇ ਆ ਕੇ ਰਹਿੰਦੇ ਵੀ ਸਨ। ਸੱਚੇ ਪਾਤਸ਼ਾਹ ਜੀ ਦੇ ਕੋਲ ਬੜੀ ਸੰਗਤ ਬਾਹਰੋਂ ਵੀ ਆਉਂਦੀ ਸੀ। ਜਦੋਂ ਪਤਾ ਲੱਗਦਾ ਸੀ ਮਹਾਰਾਜ ਇੱਥੇ ਟਿਕਾਣਾ ਕੀਤਾ ਹੋਇਆ। ਸਾਹਿਬਾਂ ਨੇ ਪੂਰਨ ਤੌਰ ਤੇ ਸਾਰਾ ਵਿਚਾਰ ਕੇ ਕਿੰਨੀ ਦੂਰ ਪੌਂਟਾ ਸਾਹਿਬ ਤੋਂ ਤੁਸੀਂ ਦੇਖੋ ਭੰਗਾਣੀ, ਮਹਾਰਾਜ ਉੱਥੇ ਚੱਲ ਕੇ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਚਰਨ ਪਾਏ, ਡੇਰਾ ਲਾਇਆ, ਦਿਖਾ ਕੇ ਆ ਗਏ ਨੀ ਫੌਜ ਲੈ। ਇਧਰ ਤੇ ਦੇਖੋ ਤਿਆਰੀ ਪੂਰੀ। ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਸੀ। ਇੱਕ ਗੱਲ ਹੋਰ ਕਹਿ ਦਿਆਂ, ਚਾਰ ਜੰਗਾਂ ਕੀਤੀਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖ ਕੌਮ ਦੀਆਂ ਪਹਿਲੀਆਂ। ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦ ਹੋ ਗਏ। ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਕੀਤੀਆਂ, ਚਾਰਾਂ ਚ ਜਿੱਤ। ਚਾਰ। ਕਲਗੀਧਰ ਨੇ ਚੌਦਾਂ ਕੀਤੀ, ਕਲਗੀਧਰ ਨੇ ਚੌਦਾਂ ਜੰਗ ਕੀਤੇ, ਚੌਦਾਂ। ਫਿਰ ਜੇ ਅੱਜ ਕੋਈ ਜੰਗ ਹੋ ਜਾਂਦਾ ਹੈ ਤੇ ਕੋਈ ਹੈਰਾਨ ਨਾ ਹੋਏ। ਉਸ ਤੋਂ ਬਾਅਦ ਬੜੇ ਲੜੇ ਵੀ ਆਪਾਂ, ਕਲਗੀਧਰ ਤੋਂ ਬਾਅਦ ਵੀ ਆਪਾਂ ਬੜੇ ਜੰਗ ਲੜੇ। ਬਾਬਾ ਬੰਦਾ ਸਿੰਘ ਬਹਾਦਰ ਆ ਗਿਆ, ਉਸ ਤੋਂ ਬਾਅਦ ਵੀ ਆਪਾਂ ਬੜੇ ਜੰਗ। ਤੁਸੀਂ ਮਿਸਲਾਂ ਵਾਲਿਆਂ ਦਾ ਹਾਲ ਪੜ੍ਹ ਕੇ ਦੇਖੋ, ਇੰਨੀਆਂ ਮਿਸਲਾਂ ਸਾਡੀਆਂ, ਇਹ ਮਿਸਲਾਂ ਵਾਲਿਆਂ ਨੇ ਕਮਾਲ ਦੇ ਜੰਗ ਕੀਤੇ ਨੇ। ਬਾਬਾ ਦੀਪ ਸਿੰਘ ਵਰਗਿਆਂ ਨੇ, ਉਹਨਾਂ ਜੱਸਾ ਸਿੰਘ ਰਾਮਗੜ੍ਹੀਏ ਦੇ ਪੜ੍ਹੋ, ਜੱਸਾ ਸਿੰਘ ਆਹਲੂਵਾਲੀਏ ਦੇ, ਹਰੀ ਸਿੰਘ ਨਲੂਏ ਦੇ ਨਾਲ ਪੜ੍ਹੋ, ਕਮਾਲ ਹੈ। ਸਾਡੇ ਤੇ ਜੰਗਾਂ ਦੀ ਬਖਸ਼ਿਸ਼ ਹੀ ਹੈ ਤੇ ਜੰਗਾਂ ਹੀ ਸਾਡੇ ਜੰਗਾਂ ਵਿੱਚ ਬਹੁਤ ਪਿਆਰ ਰੱਖਦੇ। ਇੱਕ ਗੱਲ ਕਹਿਆ, ਉਹ ਕਹਿਣੀ ਬਣਦੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੰਗ ਕਰਨੀ ਸੀ ਨਾ ਪਿਤਾ ਜੀ, ਤੇ ਦਾਤਾਰ ਜੀ ਦੇ ਸਿੱਖਾਂ ਨੂੰ ਕਿਹਾ, ਸਿੱਖੋ ਜੰਗ 'ਚ ਖਿਆਲ ਕਰਨਾ ਕਿ ਕੋਈ ਨਿਹੱਥਾ ਹੋ ਜੇ ਨਾ, ਜਿਹਦੇ ਹੱਥ 'ਚ ਕੋਈ ਸ਼ਸਤਰ ਨਾ ਹੋਵੇ, ਉਹਦੇ ਤੇ ਵਾਰ ਨਹੀਂ ਕਰਨਾ। ਜਿਹਦੇ ਵਿਚਾਰੇ ਦੀ ਬੰਦੂਕ ਵੀ ਕਿਤੇ ਗੋਲੀਆਂ ਵੀ ਖਤਮ, ਕਿ ਜਿਹਦੀ ਤਲਵਾਰ ਟੁੱਟ ਗਈ ਹੈ, ਮਹਾਰਾਜ ਕਹਿੰਦੇ ਉਹਦੇ ਹੱਥ 'ਚ ਕੁਛ ਵੀ ਨਹੀਂ, ਵਾਰ ਨਹੀਂ ਕਰਨਾ। ਫਿਰ ਸਾਹਿਬਾਂ ਨੇ ਇਹ ਵੀ ਕਿਹਾ ਸੀ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ। ਜਿਹੜਾ ਵਿਚਾਰਾ ਭੱਜੀ ਜਾਂਦਾ ਪਿਆ, ਉਹ ਤੇ ਜਾਨ ਬਚਾ ਕੇ ਭੱਜਦਾ ਪਿਆ, ਤੇ ਮਹਾਰਾਜ ਕਹਿੰਦੇ ਪਿੱਛੋਂ ਵਾਰ ਕਰਦਾ, ਇਹ ਕੋਈ ਸਿਆਣਪ ਥੋੜ੍ਹਾ ਹੈ, ਇਹ ਕੋਈ ਬਹਾਦਰੀ ਹੈ ਪਿੱਛੋਂ ਦੀ ਵਾਰ ਕਰਦਾ। ਜਦੋਂ ਬਾਬਾ ਅਜੀਤ ਸਿੰਘ ਗਏ ਸੀ ਨਾ ਚਮਕੌਰ ਦੀ ਗੜ੍ਹੀ ਦੇ ਵਿੱਚੋਂ, ਤੇ ਸਾਹਿਬਾਂ ਨੇ ਇੱਕ ਬਚਨ ਕਿਹਾ ਸੀ ਅਜੀਤ ਸਿੰਘ ਨੂੰ, ਕਹਿੰਦੇ ਅਜੀਤ ਸਿੰਘ ਮੈਂ ਉੱਪਰ ਚੜ੍ਹ ਕੇ ਅਟਾਰੀ ਤੇ ਤੇਰਾ ਜੰਗ ਦੇਖਣਾ, ਤੇਰੀ ਸ਼ਹਾਦਤ ਹੋਵੇ ਤੇ ਤੇਰੀ ਛਾਤੀ 'ਚ ਵਾਰ ਵੱਜਣ, ਪਿੱਠ 'ਚ ਨਾ ਵੱਜਣ। ਪਿੱਠ 'ਚ ਵੱਜੇ ਤੇ ਦੁਨੀਆ ਕਹੇਗੀ ਕਿ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ ਭੱਜਣ ਤਾਂ ਪਿੱਠ 'ਚ ਵਾਰ ਹੋਣੇ ਕਾਇਰਤਾ ਹੁੰਦੀ। ਪਿੱਠ 'ਚ ਵਾਰ, ਛਾਤੀ 'ਚ ਵਾਰ ਹੋਣ ਵਾਰ ਛਾਤੀ। ਔਰ ਤੁਸੀਂ ਦੇਖੋ ਇੰਨਾ ਵਾਰ ਖਾਧਾ ਹੈ, ਡੇਢ ਦੋ ਸੌ ਵਾਰ ਹੀ ਮਹਾਰਾਜ ਸੱਚੇ ਪਾਤਸ਼ਾਹ ਪੁੱਤਰ ਖਾਧਾ।
ਖੈਰ, ਸਾਹਿਬਾਂ ਨੇ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸੀ ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ। ਫਿਰ ਮਹਾਰਾਜ ਨੇ ਕਿਹਾ ਸੀ ਔਰਤ ਤੇ ਵਾਰ ਨਹੀਂ ਕਰਨਾ, ਔਰਤ ਤੇ, ਬੀਬੀ ਤੇ ਵਾਰ ਨਹੀਂ, ਕਿਉਂਕਿ ਬੀਬੀ ਹੈ ਦੁਸ਼ਮਣਾਂ ਦੀ ਵਾਰ ਕਰਦੇ। ਮਹਾਰਾਜ ਨੇ ਕਹਿੰਦੇ ਬੱਚੇ ਤੇ ਵਾਰ ਨਹੀਂ ਕਰਨਾ। ਪਾਤਸ਼ਾਹ ਕਹੇ ਸੁੱਤੇ ਤੇ ਵਾਰ ਨਹੀਂ ਕਰਨਾ, ਜਿਹੜਾ ਹੱਥ ਜੋੜਦਾ ਹੋਵੇ ਅੱਗੇ ਉਹਦੇ ਤੇ ਵਾਰ ਨਹੀਂ ਕਰਨਾ। ਮਹਾਰਾਜ ਕਹਿੰਦੇ ਜਿਹੜਾ ਕੋ ਹੱਥ ਜੋੜਦਾ ਪਿਆ ਉਹਦੇ ਉੱਤੇ ਵੀ ਵਾਰ ਨਹੀਂ ਕਰਨਾ। ਸਾਹਿਬ ਕਹਿੰਦੇ ਇਹ ਗੱਲਾਂ ਸਿਖਾਈਆਂ ਸੀ ਮੇਰੇ ਪਾਤਸ਼ਾਹ ਜੀ ਨੇ, ਇਹ ਕੰਮ ਆਈਆਂ, ਉਹੀ ਗੱਲਾਂ ਚੱਲਦੀਆਂ ਨੇ ਅੱਜ ਤੱਕ ਚੱਲਦੀਆਂ। ਹੋਰ ਤੁਹਾਨੂੰ ਦੱਸਾਂ, ਅੱਜ ਤੱਕ ਚੱਲਦੀਆਂ ਸਿੱਖ ਕੌਮ ਦੇ ਵਿੱਚ ਅੱਜ ਤੱਕ ਇਹ ਗੱਲਾਂ ਚੱਲਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਜਿਹੜੀਆਂ ਗੱਲਾਂ ਛੇਵੇਂ ਪਾਤਸ਼ਾਹ ਦੀਆਂ, ਉਹੀ ਕਲਗੀਧਰ ਦੇ ਚੌਦਾਂ ਜੰਗਾਂ ਦੇ ਵਿੱਚ ਗੁਰੂ ਕੇ ਪਿਆਰ ਵਾਲੇ ਉਹ ਅਸੂਲ ਅਪਣਾਏ ਹੋਏ ਸੀ ਸਿੱਖਾਂ ਨੂੰ। ਤੁਸੀਂ ਦੇਖੋ, ਇੱਕ ਵਾਰੀ ਜੰਗ ਖਤਮ ਹੋਈ ਤੇ ਮਹਾਰਾਜ ਸੱਚੇ ਪਾਤਸ਼ਾਹ ਆ ਕੇ ਅਨੰਦਪੁਰ ਸਾਹਿਬ ਆਰਾਮ ਕਰਨ ਲੱਗੇ ਤੇ ਦਾਤੇ ਦੇ ਕੰਨਾਂ 'ਚ ਇੱਕ ਬੀਬੀ ਦੇ ਰੋਣ ਦੀ ਆਵਾਜ਼ ਆਈ। ਸਿਪਾਹੀ ਸੰਤੋਖ ਸਿੰਘ ਨੇ ਗੁਰਪ੍ਰਤਾਪ ਸੂਰੇ ਗ੍ਰੰਥ 'ਚ ਲਿਖਿਆ ਤੇ ਸਤਿਗੁਰਾਂ ਨੇ ਉਸ ਵੇਲੇ ਉੱਠਣਾ ਜੋੜਾ ਪਾਇਆ, ਵਿਸ਼ਾਲ ਜੀ ਨੂੰ ਅੱਗੇ ਕੀਤਾ। ਮਹਾਰਾਜ ਚਲੇ ਗਏ। ਜਦੋਂ ਬੀਬੀ ਦੇ ਰੋਣ ਦੀ ਆਵਾਜ਼ ਆਉਂਦੀ ਤੇ ਬੀਬੀ ਦੇ ਕੋਲ ਪਹੁੰਚੇ ਤੇ ਬੀਬੀ ਤੁਰਕਾਂ ਮੁਸਲਮਾਨ। ਮਹਾਰਾਜ ਕਹਿੰਦੇ ਬੀਬੀ ਕਿੱਥੋਂ ਆ, ਇਹ ਰੋਂਦੀ ਪਈ ਅਨੰਦਪੁਰ ਸਾਹਿਬ। ਤੇ ਸਿੱਖ ਕਹਿਣ ਲੱਗੇ ਮਹਾਰਾਜ ਉਹ ਵੀ ਤੇ ਮੁਸਲਮਾਨ ਤੇ ਜੰਗਾਂ ਤੇ ਜੋ ਸੱਚੇ ਪਾਤਸ਼ਾਹ ਸਾਡੀਆਂ ਧੀਆਂ ਭੈਣਾਂ ਚੁੱਕ ਕੇ ਲੈ ਜਾਂਦੇ ਨੇ, ਆਪਾਂ ਵੀ ਤੇ ਚੁੱਕ ਕੇ ਲੈ ਆਏ। ਮਹਾਰਾਜ ਨੇ ਬਚਨ ਕਹੇ, ਖੈਰ ਬੜੇ ਬਚਨ ਭਾਈ ਸੰਤੋਖ ਸਿੰਘ ਨੇ ਲਾਈਨਾਂ ਲਿਖੀਆਂ। ਕਹਿੰਦੇ ਹਮਲੇ ਜਾਨੋ ਪੰਥ ਉਚੇਰੇ, ਨਹੀਂ ਕਿਸੇ ਖੱਡ ਮੇ ਗੇਰੇ। ਮੈਂ ਪੰਥ ਆਪਣਾ ਬਹੁਤ ਉੱਚਾ ਲੈ ਕੇ ਜਾਣਾ, ਖੱਡਾਂ 'ਚ ਨਹੀਂ ਗੇਰਨਾ। ਇਹ ਬੀਬੀ ਜਿੱਥੋਂ ਲੈ ਕੇ ਆਏ ਛੱਡ ਕੇ ਆਓ ਮਹਾਰਾਜ। ਇਹ ਦੂਜਿਆਂ ਦੇ ਸਿਧਾਂਤ ਹੋਣਗੇ, ਸਾਡੇ ਜੱਗ 'ਚ ਸਿਧਾਂਤ ਨਹੀਂ। ਪਰ ਤੁਸੀਂ ਦੇਖੋ ਜਦੋਂ ਭੰਗਾਣੀ ਦਾ ਯੁੱਧ ਹੋ ਰਿਹਾ ਹੈ, ਮਹਾਰਾਜ ਨੇ ਜ਼ਿਕਰ ਕੀਤਾ ਹਰੀ ਚੰਦ ਵਾਰ ਕਰਨ ਲੱਗਾ ਸਾਹਿਬ ਦੇ ਉੱਤੇ, ਉਹਨਾਂ ਦਾ ਰਾਜਾ ਹੈ, ਜਰਨੈਲ ਹੈ ਉਹਨਾਂ ਦਾ। ਤੇ ਮਹਾਰਾਜ ਹਰੀ ਚੰਦ ਨੂੰ ਕਹਿਣ ਲੱਗੇ, ਹਰੀ ਚੰਦਾ ਜੇ ਅਸੀਂ ਵਾਰ ਕੀਤਾ ਤੇ ਅਸੀਂ ਪਹਿਲੇ ਵਾਰ ਤੇ ਤੈਨੂੰ ਫੋੜ ਦੇਣਾ ਤੇ ਤੂੰ ਖਤਮ ਹੋ ਜਾ। ਤੂੰ ਇੰਜ ਕਰ, ਤੂੰ ਇਹ ਨਾ ਕਵੇ ਕਿ ਕਲਗੀਧਰ ਨੇ ਮੈਨੂੰ ਮੌਕਾ ਨਹੀਂ ਦਿੱਤਾ, ਤੂੰ ਪਹਿਲਾ ਵਾਰ ਕਰ ਲਾ, ਮੈਂ ਨਹੀਂ ਕਰਾਂਗਾ। ਉਹਨੇ ਪਹਿਲਾਂ ਕੀਤਾ, ਲੰਘ ਗਿਆ। ਇੱਕ ਹੋਰ ਕੀਤਾ, ਮਹਾਰਾਜ ਨੇ ਇੱਕ ਹੋਰ ਮੌਕਾ ਦਿੱਤਾ। ਸਤਿਗੁਰਾਂ ਦੇ ਇੱਥੋਂ ਜਿੱਥੇ ਕਮਰ ਕੱਸੇ ਦੀ ਬੈਲਟ ਸੀ, ਇੱਥੋਂ ਛਿੱਲ ਕੇ ਥੋੜਾ ਜਿਹਾ ਗੁਰੂ ਕੇ ਪਿਆਰ ਚਲਾ ਗਿਆ। ਤੇ ਇਹ ਬਚਨ ਮਹਾਰਾਜ ਨੇ ਕਿਹਾ, ਜਬੇ ਬਾਣ ਲਾਗਿਓ, ਬਾਣ ਕਹਿੰਦੇ ਤੀਰ, ਤਬੇ ਰੋਸ ਜਾਗਿਓ। ਮਹਾਰਾਜ ਕਹਿੰਦੇ ਫਿਰ ਹੁਣ ਹਰੀ ਚੰਦਾ ਤੇ ਦੇਖਿਓ ਉਹਦੇ ਭੰਗਾਣੀ ਦੇ ਉਹਦੇ ਵੀ ਇੱਕ ਦੋ ਗੁਰਦੁਆਰੇ ਨੇ। ਪਾਤਸ਼ਾਹ ਜਿੱਥੋਂ ਗੁਰੂ ਕੇ ਪਿਆਰ ਵਾਰ ਕਰਦੇ ਰਹੇ ਤੇ ਸਾਹਿਬਾਂ ਨੇ ਨਾ ਇੱਕੋ ਹੀ ਚਲਾਇਆ, ਲਿਆ ਹਰੀ ਚੰਦ ਜੀ।
ਮੁੱਕਦੀ ਬਾਤ ਆਪਾਂ ਉਹਨੂੰ ਲੰਬਾ ਨਹੀਂ ਕਰਨਾ, ਭੰਗਾਣੀ ਦੇ ਯੁੱਧ ਨੂੰ ਫਿਰ ਕਦੀ ਵਿਸਥਾਰ ਕਲਗੀਧਰ ਪਾਤਸ਼ਾਹ ਜੀਵਨ ਸੁਣਾਇਆ। ਸੱਚੇ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਕੇ ਪਿਆਰ ਜੰਗ ਤੇ ਸਫਲਤਾ ਪ੍ਰਾਪਤ ਕੀਤੀ ਸੀ। ਪੌਂਟਾ ਸਾਹਿਬ ਆਏ, ਪਹਾੜੀਆਂ ਦੇ ਕਈ ਮਰੇ, ਦਿਲ ਟੁੱਟ ਗਏ, ਪਰ ਦੁਸ਼ਮਣੀ ਬੰਦ ਗਏ। ਕਹਿ ਸਮਾਂ ਸਮਾਪਤ ਹੈ। ਅੱਗੋਂ ਵਿਚਾਰ ਆਪਾਂ ਕੱਲ੍ਹ ਨੂੰ ਲੜੀ ਤੋਰਾਂਗੇ, ਭੁੱਲ ਚੁੱਕ ਦੀ ਖਿਮਾ। ਤੇ ਅੱਜ ਪੰਜਵੀਂ ਸੱਚੇ ਪਾਤਸ਼ਾਹ ਮਹਾਰਾਜ ਕਲਗੀਧਰ ਦਾ ਪੰਜ ਵਾਰੀ ਦਾ ਧੰਨ ਕਹਿ ਕੇ ਫਿਰ ਆਪਾਂ ਫਤਿਹ ਬੁਲਾਉਣੀ। ਪਿਆਰ ਨਾਲ ਸਾਰੇ ਆਖੋ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਹਫ਼ਤਾਵਾਰੀ ਸੇਵਾ ਜੋ ਇਸ ਸਥਾਨ ਤੇ ਹੁੰਦੀ ਹੈ, ਜੋ ਜਿਨ੍ਹਾਂ ਨੇ ਕਰਨੀ ਹੋਵੇ ਸਮਾਪਤੀ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ।